ਅਸੀਂ ਜਾਦੂਗਰ ਸ਼ੰਕਰ ਸਮਰਾਟ ਨਹੀਂ ਗੇ, ਜਾਂ ਸਾਡੇ ਕੋਲ ਕੋਈ ਪੈਸਿਆਂ ਦਾ ਪੇੜ ਨਹੀਂਗਾ, ਜਾਂ ਅਸੀਂ ਕੋਈ ਕੁਬੇਰ ਦਾ ਖਜ਼ਾਨਾ ਨਹੀਂ ਲੁੱਟਿਆ। ਬਸ ਸਿੰਪਲ ਜਿਹਾ ਫੰਡਾ ਹੈ ਭਾਜੀ, ਚੀਜ਼ ਲੈ ਕੇ ਆਉਂਦੇ ਹਾਂ ਸਸਤੀ, ਕਸਟਮਰ ਨੂੰ ਸਸਤੀ ਦੇ ਦਿੰਦੇ ਹਾਂ। ਫੈਕਟਰੀਆਂ 'ਚੋਂ ਸਾਡੇ ਸਟੋਰ ਬਹੁਤ ਜ਼ਿਆਦਾ ਹੈ, ਅਸੀਂ ਫੈਕਟਰੀਆਂ ਤੋਂ ਇਕੱਠਾ ਮਾਲ ਲੈਂਦੇ ਹਾਂ, ਸਟੋਰ ਜ਼ਿਆਦਾ ਹੋਣ ਕਰਕੇ ਸਾਨੂੰ ਸਸਤਾ ਮਿਲਦਾ। ਸਾਡੇ ਤੁਸੀਂ ਪ੍ਰਾਈਸ ਦੇਖੋ, ਆਹ ਕੋਟ ਪੈਂਟ ਸਾਡਾ 745 ਰੁਪਏ ਮੀਟਰ ਹੈ, ਠੀਕ ਹੈ।
ਜੀ
ਕੋਈ ਕੋਟ ਪੈਂਟ ਸਾਡਾ 595 ਰੁਪਏ ਮੀਟਰ ਹੈ, ਕੋਈ 1000 ਰੁਪਏ ਮੀਟਰ ਹੈ, ਕੋਈ 1200 ਰੁਪਏ ਮੀਟਰ ਹੈ।
ਜੀ।
ਲੋਕਾਂ ਦੇ 1500, 2000, 3000 ਰੁਪਏ ਤੋਂ ਸ਼ੁਰੂ ਹੁੰਦੇ ਆ। ਤੁਹਾਡੇ ਲਈ ਹਲਦੀ ਮਹਿੰਦੀ ਲਈ ਅਸੀਂ ਦੇਖੋ ਕੁੜਤੇ ਪਜਾਮੇ ਲੈ ਕੇ ਆਏ ਹਾਂ, ਸ਼ੇਰਵਾਨੀਆਂ ਲੈ ਕੇ ਆਏ ਹਾਂ। ਦੇਖੋ ਕਿੰਨੀਆਂ ਸ਼ਾਨਦਾਰ ਹੈ। ਬਾਜ਼ਾਰ ਦੇ ਵਿੱਚ ਤੱਗੜ ਸਾਹਿਬ ਜੋ ਜੋ ਸ਼ੇਰਵਾਨੀਆਂ, ਇਹ ਸ਼ੇਰਵਾਨੀਆਂ 10,000, 12,000, 15,000 ਦੀਆਂ ਅਸੀਂ 6-7 ਹਜ਼ਾਰ 'ਚ ਬਣਾ ਕੇ ਦੇ ਦਿੰਦੇ ਹਾਂ। ਦੇਖੋ ਟਵੀਟਸ ਦੇ ਡਿਜ਼ਾਈਨ ਦੇਖੋ ਤੁਸੀਂ, ਸਾਡੇ ਕੋਲ 200-300 ਤੁਹਾਨੂੰ ਟਵੀਟ ਦੇ ਡਿਜ਼ਾਈਨ ਮਿਲ ਜਾਣਗੇ, ਚੈੱਕ ਵਾਲੇ ਮਿਲ ਜਾਣਗੇ, ਪਲੇਨ ਮਿਲ ਜਾਣਗੇ। ਇਹ ਸਭ ਟਵੀਟ ਦੇ ਡਿਜ਼ਾਈਨ ਅਸੀਂ ਤੁਹਾਨੂੰ ਟਵੀਟ ਦੀ ਜਿਹੜੀ ਜੈਕਟ ਹੈ ਜੋ ਵੀ ਹੈ 1500, 2000 ਰੁਪਏ ਦੇ ਵਿੱਚ ਬਣਾ ਕੇ ਦਿੰਦੇ ਹਾਂ। ਆਹ ਦੇਖੋ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ, ਇੱਥੇ ਕੱਪੜੇ ਦੀ ਕਟਿੰਗ ਹੁੰਦੀ ਹੈ। ਇਹ ਸਾਰੀ ਟੀਮ ਜੋ ਕਿ ਮੇਰੇ ਭਰਾ ਕੋਈ ਯੂਪੀ ਤੋਂ ਹੈ, ਕੋਈ ਬਿਹਾਰ ਤੋਂ ਹੈ, ਇਹ ਸਾਰੀਆਂ ਟੀਮਾਂ ਇੱਥੇ ਕੰਮ ਕਰਦੀਆਂ, ਬਾਹਰੋਂ ਆਉਂਦੇ ਆ ਕਾਰੀਗਰ ਵਿਚਾਰੇ ਮਿਹਨਤ ਕਰਦੇ ਆ। ਡਿਵਾਈਨ ਦਸਤਾਰ ਇੱਥੇ ਸਾਡਾ ਟੈਗ ਨਾਲ ਲੱਗ ਰਿਹਾ। ਮੇਰੇ ਵੀਰ ਮਿਹਨਤ ਕਰ ਰਹੇ ਆ, ਰਾਤ ਨੂੰ ਲੱਗੇ ਆ, ਦਿਨੇ ਲੱਗੇ ਆ, ਪੂਰੀ ਮਿਹਨਤ ਕਰ ਰਹੇ ਆ। ਮਿਹਨਤ ਦੇ ਨਾਲ ਹੀ ਆਪਣੇ ਵਿਆਹ ਸ਼ਾਦੀਆਂ ਅਸੀਂ ਅਟੈਂਡ ਕਰਵਾਉਣੀਆਂ ਤੁਹਾਨੂੰ, ਕਿਉਂਕਿ ਅਸੀਂ ਡਿਲੀਵਰੀ ਦੇਵਾਂਗੇ ਟਾਈਮ ਨਾਲ ਤਾਂ ਤੁਸੀਂ ਖੁਸ਼ ਹੋਵੋਗੇ। ਡਾਕਟਰ ਸਾਹਿਬ ਕੋਟ ਪੈਂਟ ਦੇਖੋ ਲਾਈਨ ਲੱਗੀ ਹੈ ਜਿਹੜੀ ਡਿਲੀਵਰੀਆਂ ਜਾਣੀਆਂ, ਸ਼ਰਟਾਂ ਲੱਗੀਆਂ ਜਿਹੜੀ ਡਿਲੀਵਰੀਆਂ ਜਾਣੀਆਂ, ਕੁੜਤੇ ਪਜਾਮੇ ਦੇਖੋ ਜੋ ਜਾਣੇ ਆ ਡਿਲੀਵਰੀਆਂ ਜਾਣੀਆਂ ਉਹ ਲੱਗੀਆਂ ਵੀ ਹੈ। ਕੋਟ ਪੈਂਟ ਦੇ ਅੰਦਰ ਵੀ ਲਾਈਨ ਲੱਗੀ ਵੀ ਹੈ, ਦੇਖੋ ਡਿਲੀਵਰੀਆਂ ਜਾਣੀਆਂ ਜਿਹੜੀਆਂ, ਸਾਰੇ ਕੋਟ ਪੈਂਟ ਰੈਡੀ ਹੈ।
ਅਸੀਂ ਬੜਿਆਂ ਦਰਜੀਆਂ ਕੋਲ ਗਏ ਆ, ਇਹੋ ਜਿਹਾ ਨਾ ਕਿਸੇ ਨੇ ਨਾਪ ਲਿਆ ਵਾ ਅਤੇ ਨਾ ਇਹੋ ਜਿਹਾ ਕਿਸੇ ਨੇ ਕਮੀਜ਼ ਪਜਾਮਾ ਬਣਾ ਕੇ ਦਿੱਤਾ ਵਾ।
ਲੈ ਹੁਣ ਟੈਨਸ਼ਨ ਨਾ ਲਿਓ ਵੀ ਭਾਈ ਘਰ 'ਚ ਵਿਆਹ ਆ ਗਿਆ, ਜਾਈਏ ਕਿੱਥੇ, ਵੀ ਬਹੁਤ ਪੈਸੇ ਲੱਗਦੇ ਕੋਟ ਪੈਂਟ ਕੁੜਤੇ ਪਜਾਮਿਆਂ ਤੇ। ਅੱਜ ਤੁਹਾਡਾ ਇਹ ਵੀ ਭੁਲੇਖਾ ਦੂਰ ਕਰ ਦੇਣਾ। Uncle Om Moga road Baghapurana ਦੇ ਗੌਰਵ ਖੁਰਾਣਾ ਬਾਈ ਜੀ ਕਹਿੰਦੇ ਆ ਵੀ ਚੱਕ ਦਿਆਂਗੇ ਫੱਟੇ, ਤੁਹਾਡੀ ਟੌਰ ਵੀ ਕੱਢਣੀ ਆ। ਪਿੰਡਾਂ ਵਾਲੇ ਮੁੰਡਿਓ, ਸ਼ਹਿਰਾਂ ਵਾਲੇ ਮੁੰਡਿਓ, ਲੁੱਟਾਂ ਬੰਦ। ਬਾਈ ਜੀ ਕਰ ਦਿਓ ਭਰਾਵਾਂ ਲਈ, ਖੋਲ ਦਿਓ ਗੱਫੇ ਅੱਜ।
ਸਤਿ ਸ਼੍ਰੀ ਅਕਾਲ ਜੀ Uncle Om ਵੱਲੋਂ ਤੁਹਾਨੂੰ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਹਲਦੀ ਮਹਿੰਦੀ ਲਈ ਅਸੀਂ ਦੇਖੋ ਕੁੜਤੇ ਪਜਾਮੇ ਲੈ ਕੇ ਆਏ ਹਾਂ, ਸ਼ੇਰਵਾਨੀਆਂ ਲੈ ਕੇ ਆਏ ਹਾਂ। ਦੇਖੋ ਕਿੰਨੀਆਂ ਸ਼ਾਨਦਾਰ ਹੈ। ਬਾਜ਼ਾਰ ਦੇ ਵਿੱਚ ਤੱਗੜ ਸਾਹਿਬ ਜੋ ਜੋ ਸ਼ੇਰਵਾਨੀਆਂ, ਇਹ ਸ਼ੇਰਵਾਨੀਆਂ 10,000, 12,000, 15,000 ਦੀਆਂ ਅਸੀਂ 6-7 ਹਜ਼ਾਰ 'ਚ ਬਣਾ ਕੇ ਦੇ ਦਿੰਦੇ ਹਾਂ। ਦੇਖੋ ਟਵੀਟਸ ਦੇ ਡਿਜ਼ਾਈਨ ਦੇਖੋ ਤੁਸੀਂ, ਸਾਡੇ ਕੋਲ 200-300 ਤੁਹਾਨੂੰ ਟਵੀਟ ਦੇ ਡਿਜ਼ਾਈਨ ਮਿਲ ਜਾਣਗੇ, ਚੈੱਕ ਵਾਲੇ ਮਿਲ ਜਾਣਗੇ, ਪਲੇਨ ਮਿਲ ਜਾਣਗੇ। ਇਹ ਸਭ ਟਵੀਟ ਦੇ ਡਿਜ਼ਾਈਨ ਅਸੀਂ ਤੁਹਾਨੂੰ ਟਵੀਟ ਦੀ ਜਿਹੜੀ ਜੈਕਟ ਹੈ ਜੋ ਵੀ ਹੈ 1500, 2000 ਰੁਪਏ ਦੇ ਵਿੱਚ ਬਣਾ ਕੇ ਦਿੰਦੇ ਹਾਂ। ਤੁਸੀਂ ਸਾਡੇ ਕੋਲ ਆਓ, ਸਾਡੀ ਵੈਰਾਈਟੀ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਕਿਉਂਕਿ ਰੇਟ ਦੇ ਵਿੱਚ ਟੇਲਰਿੰਗ ਦੇ ਵਿੱਚ ਟੇਲਰ ਮਾਸਟਰ ਸਾਡੀਆਂ ਦੇਖੋ ਤੁਸੀਂ ਫੈਕਟਰੀਆਂ ਦੇਖੋ।
ਭਾਜੀ ਦੇਖੋ, ਆ ਸਾਡੀਆਂ ਫੈਕਟਰੀਆਂ ਲੱਗੀਆਂ, ਫੈਕਟਰੀਆਂ ਦੇ ਵਿੱਚ ਵਿਚਾਰੇ ਕਾਰੀਗਰ ਕੰਮ ਕਰ ਰਹੇ ਆ।
ਸੋ ਬਾਈ ਜੀ, ਮੈਂ ਦੇਖ ਰਿਹਾ ਫੈਕਟਰੀਆਂ ਵੀ ਲੱਗੀਆਂ, ਕਾਰੀਗਰ ਵੀ ਬਹੁਤ ਵੱਡੀ ਗਿਣਤੀ 'ਚ ਆ। ਤੁਸੀਂ ਕੱਪੜਾ ਵੀ ਸਸਤਾ ਦੇਈ ਜਾਂਦੇ ਹੋ, ਰੇਟ ਵੀ ਘੱਟ ਦੇਈ ਜਾਂਦੇ ਹੋ, ਫਿਰ ਇਹਦੇ ਖਰਚੇ ਵਰਚੇ ਕਿੱਦਾਂ ਕੱਢਦੇ ਹੋ ਤੁਸੀਂ?
ਦੇਖੋ ਜੀ, ਕੋਈ ਅਸੀਂ ਜਾਦੂਗਰ ਸ਼ੰਕਰ ਸਮਰਾਟ ਨਹੀਂਗੇ, ਜਾਂ ਸਾਡੇ ਕੋਲ ਕੋਈ ਪੈਸਿਆਂ ਦਾ ਪੇੜ ਨਹੀਂਗਾ, ਜਾਂ ਅਸੀਂ ਕੋਈ ਕੁਬੇਰ ਦਾ ਖਜ਼ਾਨਾ ਨਹੀਂ ਲੁੱਟਿਆ। ਬਸ ਸਿੰਪਲ ਜਿਹਾ ਫੰਡਾ ਹੈ ਭਾਜੀ, ਚੀਜ਼ ਲੈ ਕੇ ਆਉਂਦੇ ਹਾਂ ਸਸਤੀ, ਕਸਟਮਰ ਨੂੰ ਸਸਤੀ ਦੇ ਦਿੰਦੇ ਹਾਂ। ਫੈਕਟਰੀਆਂ 'ਚੋਂ ਸਾਡੇ ਸਟੋਰ ਬਹੁਤ ਜ਼ਿਆਦਾ ਹੈ, ਅਸੀਂ ਫੈਕਟਰੀਆਂ ਤੋਂ ਇਕੱਠਾ ਮਾਲ ਲੈਂਦੇ ਹਾਂ, ਸਟੋਰ ਜ਼ਿਆਦਾ ਹੋਣ ਕਰਕੇ ਸਾਨੂੰ ਸਸਤਾ ਮਿਲਦਾ। ਦੁਕਾਨਦਾਰ ਇੱਕ ਦੁਕਾਨ ਹੁੰਦੀ ਹੈ, ਇੱਕ ਦੁਕਾਨ ਲਈ ਸਮਾਨ ਲੈਂਦਾ, ਉਹ ਹੋਲਸੇਲਰਾਂ ਤੋਂ ਲੈ ਕੇ ਆਉਂਦੇ ਹੈ। ਇੱਕ ਤਾਂ ਉਹ 30, 35, 40% ਦਾ ਡਿਫਰੈਂਸ ਆ ਜਾਂਦਾ।
ਪਰ ਉਹਨਾਂ ਨੇ ਵੱਡੇ ਵੱਡੇ ਸ਼ੋਰੂਮ ਬਣਾਏ, ਉਹ ਕਹਿੰਦੇ ਆ ਵੀ ਭਾਈ 2 ਪੀਸ ਦੀ ਸਿਲਾਈ ਅਸੀਂ 4000 ਲੈਣੀ ਆ, 3 ਪੀਸ ਦੀ ਅਸੀਂ 6-7000 ਲੈਣੀ ਆ, ਤੇ ਤੁਸੀਂ ਕਹਿੰਦੇ ਹੋ 2995 ਚ ਸਿਲਾਈ ਵੀ ਕਰ ਦਿਆਂਗੇ ਤੇ ਕੱਪੜਾ ਵੀ ਦੇ ਦਿਆਂਗੇ।
ਦੇਖੋ ਜੀ, ਕਾਰੀਗਰ ਵਿਚਾਰੇ ਮਿਹਨਤ ਕਰ ਰਹੇ ਆ। ਕਾਰੀਗਰ ਦੀ ਜਿਹੜੀ ਅਸੀਂ ਜੋ ਸਟਿਚਿੰਗ ਸਾਡੇ ਰੇਟ ਰੱਖੇ ਆ, ਉਹ ਕਾਰੀਗਰਾਂ ਨੂੰ ਸਿੱਧਾ ਹੀ ਡਾਇਰੈਕਟ ਦੇ ਦਿੰਦੇ ਅਸੀਂ, ਅਸੀਂ ਵਿੱਚੋਂ ਕੁਝ ਨਹੀਂ ਲੈਂਦੇ। ਸਟਿਚਿੰਗ ਜਿਹੜੇ ਮਾਸਟਰ ਹੈ, ਟੇਲਰ ਦੀ 2 ਪੀਸ ਦੀ ਸਟਿਚਿੰਗ ਸਿਰਫ 2500 ਰੁਪਏ ਹੀ ਹੈ।
ਸੋ ਦੇਖੋ, ਮੇਨ ਗੱਲ ਤੁਹਾਨੂੰ ਅੱਜ ਕਲੀਅਰ ਕੀਤੀ, ਕੱਪੜਾ ਵੀ ਪਹਿਲਾਂ ਡਬਲ ਰੇਟਾਂ ਤੇ, ਉਤੋਂ ਜਿਹੜਾ ਟੇਲਰ ਦੀ ਮਿਹਨਤ ਆ ਉਹਦੇ ਵਿੱਚ ਵੀ ਡਬਲ ਆਪਣੀ ਪਾ ਲੈਂਦੇ ਆ। ਇਸ ਕਰਕੇ ਕੱਪੜੇ ਦਾ ਰੇਟ ਮਹਿੰਗਾ ਹੋ ਜਾਂਦਾ, ਕੋਟ ਪੈਂਟ ਮਹਿੰਗੇ ਮਿਲਦੇ ਆ। ਕੁੜਤੇ ਪਜਾਮੇ ਦੀ ਬਹੁਤ ਰੇਂਜ ਆ।
ਸਭ ਸਾਰੀ ਰੇਂਜਾਂ ਤੁਹਾਨੂੰ ਮਿਲਣਗੀਆਂ ਕੁੜਤੇ ਪਜਾਮੇ ਦੀਆਂ। ਦੇਖੋ, ਵਾਈਟ ਦੇ ਵਿੱਚ ਸਾਡੇ ਕੋਲ ਸੀਆਰਾਮ, ਰੇਮੰਡ, ਮਫਤਲਾਲ, ਹਰ ਇੱਕ ਤਰ੍ਹਾਂ ਦਾ ਬ੍ਰਾਂਡ ਮਿਲੂਗਾ। ਰੀਡ ਐਂਡ ਟੇਲਰ ਵੀ ਅਸੀਂ ਜੁਆਇਨ ਕਰ ਲਿਆ, ਠੀਕ ਹੈ। ਅਸੀਂ ਤੁਹਾਨੂੰ ਕੈਡਨੀ ਦੇ ਕੁੜਤੇ ਪਜਾਮੇ ਜੋ ਵੀ ਹੈ, ਸਾਡੇ ਕੋਲ ਸਟੋਰਾਂ ਦੀ ਚੇਨ ਹੋਣ ਦੀ ਵਜ੍ਹਾ ਨਾਲ ਅਸੀਂ ਫੈਕਟਰੀਆਂ ਤੋਂ ਡਾਇਰੈਕਟ ਮਾਲ ਲੈ ਕੇ ਆਉਂਦੇ ਵੀਰ ਜੀ।
ਜੀ
ਉਹ ਡਾਇਰੈਕਟ ਮਾਲ ਹੋਣ ਦੀ ਵਜ੍ਹਾ ਨਾਲ ਸਾਨੂੰ ਰੇਟ ਸਸਤਾ ਆਉਂਦਾ। ਸਾਡੇ ਤੁਸੀਂ ਪ੍ਰਾਈਸ ਦੇਖੋ, ਆਹ ਕੋਟ ਪੈਂਟ ਸਾਡਾ 745 ਰੁਪਏ ਮੀਟਰ ਹੈ, ਠੀਕ ਹੈ।
ਜੀ
ਕੋਈ ਕੋਟ ਪੈਂਟ ਸਾਡਾ 595 ਰੁਪਏ ਮੀਟਰ ਹੈ, ਕੋਈ 1000 ਰੁਪਏ ਮੀਟਰ ਹੈ, ਕੋਈ 1200 ਰੁਪਏ ਮੀਟਰ ਹੈ।
ਜੀ
ਲੋਕਾਂ ਦੇ 1500, 2000, 3000 ਰੁਪਏ ਤੋਂ ਸ਼ੁਰੂ ਹੁੰਦੇ ਆ। ਸਾਡੇ ਉੱਥੇ ਜਾ ਕੇ ਉਸ ਤੋਂ ਪਹਿਲਾਂ ਤਾਂ ਸਾਡੇ ਖਤਮ ਹੀ ਹੋ ਜਾਂਦੇ ਆ ਜੀ, ਜਿੱਥੇ ਤੱਕ ਵੈਰਾਈਟੀ ਉਹਨਾਂ ਦੀ ਸ਼ੁਰੂ ਹੁੰਦੀ ਹੈ।
ਜੀ। ਸੋ ਤੁਸੀਂ ਫੈਕਟਰੀ ਦੀ ਗੱਲ ਕੀਤੀ ਆ, ਆਪਾਂ ਫੈਕਟਰੀ ਵੀ ਦੇਖ ਲਈ ਜੇ।
ਆਹ ਦੇਖੋ, ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ। ਇੱਥੇ ਕੱਪੜੇ ਦੀ ਕਟਿੰਗ ਹੁੰਦੀ ਹੈ। ਇਹ ਸਾਰੀਆਂ ਟੀਮਾਂ ਇੱਥੇ ਕੰਮ ਕਰਦੀਆਂ, ਬਾਹਰੋਂ ਆਉਂਦੇ ਆ। ਜਿਹੜੇ ਆਪਾਂ ਤਿਆਰ ਹੁੰਨੇ ਆ, ਉਹ ਸਾਰੀ ਬੈਕ ਸਾਈਡ ਇਨਸਾਈਡ ਸਟੋਰੀ ਹੈ ਜੋ ਉਹੀ ਹੈ ਕਿ ਇਹ ਲੋਕ ਇੱਥੇ ਦਿਨ ਰਾਤ ਆਪਣੇ ਲਈ ਕੰਮ ਕਰਦੇ ਆ ਤਾਂ ਕਿ ਆਪਾਂ ਸੱਜ ਧੱਜ ਕੇ ਵਿਆਹ ਸ਼ਾਦੀਆਂ ਤੇ ਜਾਈਏ।
ਸੋ ਮੈਂ ਦੇਖ ਰਿਹਾ ਇੱਧਰ ਵੀ ਕਾਰੀਗਰ ਹੈਗੇ ਲੱਗੇ, ਉੱਧਰ ਵੀ ਕੰਮ ਕਰ ਰਹੇ ਆ, ਤਾਂ ਕਾਫੀ ਵੱਡੀ ਗਿਣਤੀ 'ਚ ਕਾਰੀਗਰ ਲੱਗੇ ਆ।
ਬਿਲਕੁਲ 120 ਕਾਰੀਗਰਾਂ ਦਾ ਇੱਥੇ ਕਾਫਿਲਾ ਹੈਗਾ ਸਾਡੇ ਕੋਲ, ਤੁਹਾਨੂੰ ਆਓ ਦਿਖਾਉਂਦੇ ਆ, ਕੰਮ ਚੱਲ ਰਿਹਾ।
ਜੀ।
ਆਹ ਦੇਖੋ ਭਾਜੀ, ਫੈਕਟਰੀ ਦੇ ਵਿੱਚ ਮਸ਼ੀਨਾਂ ਚੱਲ ਰਹੀਆਂ, ਦਿਨ ਰਾਤ ਸਾਡੇ ਕਾਰੀਗਰ ਵੀਰ ਭਰਾ ਮਿਹਨਤ ਕਰ ਰਹੇ ਆ, ਕਿਉਂਕਿ ਪੰਜਾਬੀਆਂ ਦੇ ਵਿਆਹ ਆ ਗਏ, ਪੰਜਾਬੀਆਂ ਦੀਆਂ ਤਿਆਰੀਆਂ ਹੋ ਰਹੀਆਂ, ਮਸ਼ੀਨਾਂ ਚੱਲ ਰਹੀਆਂ, ਦਿਨ ਰਾਤ ਇੱਥੇ ਕੰਮ ਚੱਲ ਰਿਹਾ ਹੈ। ਹਮੇਸ਼ਾ ਹੀ
ਮੈਂ ਦੇਖ ਰਿਹਾ ਵੀ ਅੰਦਰ ਵੀ ਕਾਫੀ ਫਿਨਿਸ਼ਿੰਗ ਆ, ਕੱਪੜਾ ਅੰਦਰ ਵੀ ਚੰਗਾ ਲੱਗਾ, ਕੁਆਲਿਟੀ।
ਦੇਖੋ ਜੀ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ। ਰੇਟ ਘੱਟ ਦਾ ਮਤਲਬ ਇਹ ਨਹੀਂ ਹੈ ਕਿ ਸਸਤਾ ਅਸਤਰ ਲਗਾ ਦਾਂਗੇ ਜਾਂ ਸਸਤਾ ਵਿੱਚ ਕੋਈ ਚੀਜ਼ਾਂ, ਕੋਈ ਬੁਕਰਮ ਸਸਤੀ ਪਾ ਦਾਂਗੇ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਇੱਥੇ ਸ਼ਰਟ ਬਣ ਰਹੀ ਹੈ, ਪੈਂਟ ਬਣ ਰਹੀ ਹੈ, ਕੁੜਤੇ ਪਜਾਮੇ ਬਣ ਰਹੇ ਹੋ। ਆਹ ਦੇਖੋ, ਡਿਵਾਈਨ ਦਸਤਾਰ ਇੱਥੇ ਸਾਡਾ ਟੈਗ ਨਾਲ ਲੱਗ ਰਿਹਾ। ਆਹ ਦੇਖੋ, ਸਫਾਰੀ ਸੂਟ ਜੋ ਕਿ ਸਾਡਾ ਮਫਤਲਾਲ ਦੀ ਸੇਲ ਚੱਲ ਰਹੀ ਸੀ, ਜੋ ਤੁਹਾਨੂੰ ਪਿਛਲੇ ਅਸੀਂ ਰੀਲਾਂ 'ਚ ਦਿਖਾਈਆਂ ਸੀ, 1350 ਰੁਪਏ ਦੇ ਦੋ ਸਫਾਰੀ ਸੂਟ ਆਹ ਦੇਖੋ ਸਟਿਚ ਹੋ ਰਹੇ ਇੱਥੇ ਲੋਕਾਂ ਲਈ। ਸਾਰੀ ਚੀਜ਼ਾਂ ਤੁਹਾਨੂੰ ਦਿਖਾਈਆਂ, ਡਿਲੀਵਰੀਆਂ ਸਾਡੀਆਂ ਬਿਲਕੁਲ ਰੈਡੀ ਆ। ਦੇਖੋ ਆਹ ਹੈਂਡ ਵਰਕ ਦਾ ਕੋਟ ਪੈਂਟ ਹੈ, ਸਾਡੇ ਵੀਰ ਹੁਣੇ ਹੀ ਦੇਖੋ ਕੈਮਰਾ ਮਾਰਿਓ ਵੀਰ ਜੀ ਉੱਧਰ, ਉਹ ਲੈਣ ਵਾਸਤੇ ਆਏ ਆ, ਉਹਨਾਂ ਦਾ ਹੈਂਡ ਵਰਕ ਇੱਥੇ ਰੈਡੀ ਹੋਇਆ ਵਾ। ਕਿਸੇ ਚੀਜ਼ ਵੀ ਕੋਈ ਕਮੀ ਨਹੀਂ ਹੈ। ਤੁਸੀਂ ਚਾਚੇ ਦਾ, ਤਾਏ ਦਾ, ਮਾਮੇ ਦਾ, ਦੇਖੋ ਪੂਰੀ ਫੈਮਿਲੀ ਨੇ ਇੱਕੋ ਜਿਹੀਆਂ ਜੈਕਟਾਂ ਬਣਵਾਈਆਂ। ਬਹੁਤ ਵਧੀਆ ਮਤਲਬ ਅਸੀਂ ਕਾਰੀਗਰੀ ਤੁਹਾਨੂੰ ਬਣਾ ਕੇ ਦਵਾਂਗੇ। ਕਾਰੀਗਰ ਸਾਡੇ ਬਹੁਤ ਦੂਰੋਂ ਦੂਰੋਂ ਆਏ ਹੋਏ ਆ।
ਫਾਦਰ ਐਂਡ ਸਨ ਦੇਖੋ, ਆ ਬੱਚੇ ਲਈ, ਬੱਚੇ ਦੇ ਫਾਦਰ ਲਈ, ਉਹਦੇ ਲਈ ਬਣੀਆਂ ਹੈਗੀਆਂ ਆ। ਅੱਜ ਕੱਲ੍ਹ ਬੜਾ ਜੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਇਹਨੂੰ ਹੰਟਰ ਸ਼ਰਟ ਕਹਿੰਦੇ ਆ ਤੇ ਬਹੁਤ ਸੋਹਣਾ ਮੈਂ ਦੇਖ ਰਿਹਾ ਵੀ ਤਿਆਰ ਕੀਤੀਆਂ ਹੈਗੀਆਂ। ਤੇ ਇਹਦੇ ਵਿੱਚ ਵੀ ਕਾਫੀ ਸਫਾਈ।
ਬਹੁਤ ਵੈਰਾਈਟੀ ਹੈ ਜੀ। ਦੇਖੋ ਡਿਲੀਵਰੀਆਂ ਜੋ ਜਾਣੀ ਹੈ, ਤੁਸੀਂ ਪੀਸ ਚੈੱਕ ਕਰ ਸਕਦੇ ਹੋ, ਬਿਲਕੁਲ ਰੈਡੀ ਪੀਸ ਪਏ ਆ। ਦੇਖੋ ਰੇਮੰਡ ਦਾ ਕੋਟ ਪੈਂਟ ਹੈ, ਅਕੇਲਾ ਬਲੇਜ਼ਰ ਹੈ ਕਿਸੇ ਕਿਸੇ ਵੀਰ ਦਾ, ਬਹੁਤ ਵਧੀਆ ਤਿਆਰ ਕੀਤਾ ਹੋਇਆ। ਹਰ ਚੀਜ਼ ਰੈਡੀ ਹੈ ਜੋ ਕਿ ਜਾਣੀ ਆ। ਦੇਖੋ ਬਲੇਜ਼ਰ ਹੈ, ਕੋਟ ਪੈਂਟ ਹੈ, ਸਭ ਕੁਝ ਅਸੀਂ ਰੈਡੀ ਕਰਕੇ ਦਵਾਂਗੇ।
ਕਦੋਂ ਤੁਸੀਂ ਸ਼ਾਪਿੰਗ ਕੀਤੀ ਸੀ ਤੇ ਆ ਸਟਿਚ ਕੀਤਾ, ਕੋਟ ਪੈਂਟ ਵੀ ਲਿਆ, ਕੁੜਤੇ ਪਜਾਮੇ ਲਿਆ, ਕਿੱਦਾਂ ਲੱਗਾ ਤੁਹਾਨੂੰ?
ਸਾਨੂੰ ਜੀ ਬਹੁਤ ਵਧੀਆ ਲੱਗਾ। ਅਸੀਂ ਬੜਿਆ ਦਰਜੀਆਂ ਕੋਲ ਗਏ ਆ, ਇਹੋ ਜਿਹਾ ਨਾ ਕਿਸੇ ਨੇ ਨਾਪ ਲਿਆ ਵਾ ਤੇ ਨਾ ਇਹੋ ਜਿਹਾ ਕਿਸੇ ਨੇ ਕਮੀਜ਼ ਪਜਾਮਾ ਬਣਾ ਕੇ ਦਿੱਤਾ ਵਾ।
ਰੇਟ ਕਿੱਦਾਂ ਲੱਗੇ ਇਹਨਾਂ ਦੇ?
ਰੇਟ ਤੁਹਾਡਾ ਬਿਲਕੁਲ ਓਕੇ ਆ ਜੀ, ਕੋਈ ਜ਼ਿਆਦਾ ਨਹੀਂ ਗਾ। ਆਮ 400-500 ਤਾਂ ਲਈ ਜਾਂਦੇ ਸਾਰੇ ਹੀ, ਤੇ ਪਰ ਇਹੋ ਜਿਹਾ ਸੈਟਿੰਗ ਨਹੀਂ ਬਣਾਉਂਦੇ ਗੇ।
ਸੋ ਭਾਜੀ, ਇਹ ਮੇਨ ਰੀਜ਼ਨ ਆ ਜਿਹਦੇ ਕਰਕੇ ਤੁਸੀਂ ਸਭ ਤੋਂ ਵਧੀਆ ਕੁਆਲਿਟੀ ਤੇ ਘੱਟ ਦੇ ਰਹੇ ਹੋ।
ਬਿਲਕੁਲ ਇਹੀ ਰੀਜ਼ਨ ਹੈ। ਕਮਿਸ਼ਨ ਨਹੀਂ ਹੈਗਾ ਵੀਰੇ ਸਾਡਾ ਕਿਸੇ ਚੀਜ਼ ਦੇ ਵਿੱਚ। ਅਸੀਂ ਆਪ ਦਾ ਕੱਪੜਾ ਲਿਆ ਕੇ ਸਸਤਾ ਸਸਤਾ ਤੁਹਾਡੇ ਤੱਕ ਪਹੁੰਚਾਉਣਾ ਹੈ। ਸਟਿਚਿੰਗ ਕਾਰੀਗਰ ਅਸੀਂ ਦੂਰੋਂ ਦੂਰੋਂ ਦੇਸ਼ ਦੇ ਕੋਨੇ-ਕੋਨੇ ਚੋਂ ਵਧੀਆ ਕਾਰੀਗਰ ਲੱਭ ਕੇ ਲਿਆ ਕੇ ਤੁਹਾਡੇ ਲਈ ਟੇਲਰਿੰਗ ਕਰਵਾ ਕੇ ਦੇਣੀ ਹੈ। ਪਰ ਤੁਸੀਂ ਆਉਣਾ ਕਿੱਥੇ ਹੈ? ਡਿਵਾਈਨ ਦਸਤਾਰ Uncle Om ਤੇ। ਬੇਨਤੀ ਹੈ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਤੁਹਾਨੂੰ ਦੁਬਾਰਾ ਕਿਤੇ ਜਾਣ ਦੀ ਲੋੜ ਨਹੀਂ ਪੈਣੀ।
ਸੋ ਛੇਤੀ ਆ ਜਾਓ ਜੀ, ਬਾਕੀ ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV.